ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਅਵਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਜੁਗੋ ਜੁਗ ਅਟਲ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ ਕਿ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰਕੇ ਹਰ ਰੋਜ਼ ਸੰਧਿਆ ਵੇਲੇ ਦੇ ਦੀਵਾਨਾਂ ਦੇ ਵਿੱਚ ਪਹੁੰਚ ਕਰਕੇ ਗੁਰਬਾਣੀ ਨਾਲ, ਗੁਰ ਇਤਿਹਾਸ ਨਾਲ ਜੁੜਨ ਦਾ ਯਤਨ ਕਰਦੇ ਹੋ। ਆਓ ਗੁਰੂ ਪਿਆਰੇ ਸਾਧ ਸੰਗਤ ਜੀਓ, ਜੋ ਇਹ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਉਸ ਦੀ ਵਿਚਾਰ ਨਿਰੰਤਰ ਹੋ ਰਹੀ ਹੈ ਕਿ ਕਿਵੇਂ ਕਿਵੇਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਦੇ ਨੇ। ਸਰਸਾ ਦੇ ਕਿਨਾਰੇ ਜੰਗ ਹੁੰਦੀ ਹੈ, ਉੱਥੇ ਹੀ ਦੂਜੇ ਪਾਸੇ ਆਸਾ ਕੀ ਵਾਰ ਦੇ ਕੀਰਤਨ ਹੁੰਦੇ ਹਨ ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਸਤਿਗੁਰੂ ਜੀ ਕੋਟਲਾ ਜੰਗ ਖਾਨ ਨੂੰ ਮਿਲਦੇ ਨੇ, ਕੁਝ ਸਮਾਂ ਉਸ ਦੀ ਹਵੇਲੀ ਵਿੱਚ ਰੁਕਦੇ ਨੇ ਤੇ ਉੱਥੇ ਗੁਰੂ ਪਿਆਰੇ ਸਾਧ ਸੰਗਤ ਜੀਓ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ। ਫਿਰ ਮਾਝਾ ਵਾਲੇ ਪ੍ਰੀਤਮ ਬੁੱਧੂ ਸ਼ਾਹ ਰਾਵਲ ਦੀ ਗੜ੍ਹੀ ਦੇ ਵਿੱਚ ਠਹਿਰਦੇ ਨੇ। ਮੁੱਠੀ ਭਰ ਸਿੰਘ ਉਹਨਾਂ ਦੇ ਨਾਲ ਨੇ। ਪੰਜ ਪੰਜ ਸਿੰਘਾਂ ਦਾ ਜਥਾ ਜਾ ਕੇ ਬਾਹਰ ਦਸ ਲੱਖ ਫੌਜ ਦਾ ਮੁਕਾਬਲਾ ਕਰਦਾ ਹੈ ਤੇ ਸਤਿਗੁਰੂ ਬੜੇ ਚਾਵਾਂ ਦੇ ਨਾਲ ਆਪਣੇ ਸੁਪੁੱਤਰਾਂ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੂੰ ਲਾੜੀ ਮੌਤ ਵਿਹਾਣ ਲਈ ਭਾਵ ਜੰਗ ਦੇ ਮੈਦਾਨ ਦੇ ਵਿੱਚ ਘੱਲਦੇ ਨੇ। ਜਦੋਂ ਪੁੱਤਰ ਸਤਿਗੁਰਾਂ ਜੀ ਦੇ ਸਾਹਮਣੇ ਸ਼ਹੀਦ ਹੁੰਦੇ ਨੇ, ਬਰਛੇ ਖਾ ਕੇ, ਨੇਜੇ ਖਾ ਕੇ, ਤੀਰ ਖਾ ਕੇ, ਇਤਿਹਾਸਕਾਰ ਲਿਖਦੇ ਨੇ ਕਿ ਤਿੰਨ ਸੌ ਤਰਾਨਵੇਂ ਫੱਟ ਜਿਹੜੇ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਤਨ ਉੱਤੇ ਲੱਗੇ ਨੇ, ਸਿੱਖੀ ਐਵੇਂ ਸੌਖੀ ਨਹੀਂ ਮਿਲੀ। ਗੁਰੂ ਪਿਆਰੇ ਸਾਧ ਸੰਗਤ ਜੀ, ਉਮਰ ਛੋਟੀ ਹੈ, ਹੌਸਲੇ ਵੱਡੇ ਨੇ, ਨਿੱਕੀਆਂ ਉਮਰਾਂ ਨੇ, ਸਾਕੇ ਵੱਡੇ ਨੇ। ਸੋ ਆਓ ਉਸ ਤੋਂ ਬਾਅਦ ਨੌ ਪੋਹ ਦੇ ਦਿਨ, ਨੌ ਪੋਹ ਦੀ ਰਾਤ ਨੂੰ ਕੀ ਹੁੰਦਾ ਹੈ, ਉਸ ਨੂੰ ਵਿਚਾਰਨ ਤੋਂ ਪਹਿਲਾਂ ਸਤਿਗੁਰਾਂ ਜੀ ਨੂੰ ਝੁਕਾਈਏ ਸੀਸ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਪਿਆਰ ਸਹਿਤ ਆਖਣਾ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ।
ਤੇ ਸਤਿਗੁਰ ਜੀ ਜੰਗ ਦੇ ਮੈਦਾਨ ਦੇ ਵਿੱਚ ਜਾਣ ਦੀ ਤਿਆਰੀ ਕਰ ਰਹੇ ਹਨ। ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਸੰਗਤ ਸਿੰਘ ਜੀ ਤੇ ਹੋਰ ਥੋੜੇ ਕੁ ਸਿੰਘ ਸਤਿਗੁਰਾਂ ਜੀ ਦੇ ਨਾਲ ਨੇ। ਸਤਿਗੁਰ ਜੀ ਆਪਣੇ ਤਨ ਉੱਤੇ ਸ਼ਸਤਰ ਸਜਾਉਣ ਦੀ ਤਿਆਰੀ ਦੇ ਵਿੱਚ ਨੇ ਤੇ ਨਾਲ ਹੀ ਸਿੰਘ ਨੇ ਜਿਹੜੇ ਸਤਿਗੁਰਾਂ ਜੀ ਨੂੰ ਕਮਰ ਕੱਸਾ ਗਲ ਦੇ ਵਿੱਚ, ਆਪਣੇ ਗਲ ਦੇ ਵਿੱਚ ਕਮਰ ਕੱਸਾ ਪਾ ਕੇ ਸਤਿਗੁਰਾਂ ਜੀ ਦੇ ਅੱਗੇ ਬੇਨਤੀ ਕਰਦੇ ਨੇ ਕਿ ਸਤਿਗੁਰ ਜੀ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਨਹੀਂ ਜਾਓਗੇ, ਕਿਉਂਕਿ ਸਾਨੂੰ ਪਤਾ ਹੈ ਕਿ ਜੇਕਰ ਤੁਸੀਂ ਇਸ ਗੜ੍ਹੀ ਦੇ ਵਿੱਚੋਂ ਜਿਉਂਦੇ ਨਿਕਲ ਜਾਓਗੇ, ਠੀਕ ਠਾਕ ਨਿਕਲ ਜਾਓਗੇ, ਤੁਸੀਂ ਸਾਡੇ ਵਰਗੇ ਹਜ਼ਾਰਾਂ ਪੈਦਾ ਕਰ ਸਕਦੇ ਹੋ, ਹਜ਼ਾਰਾਂ ਖੜੇ ਕਰ ਸਕਦੇ ਹੋ। ਅਸੀਂ ਹਜ਼ਾਰਾਂ ਰਲ ਕੇ ਤੁਹਾਡੇ ਵਰਗਾ ਇੱਕ ਵੀ ਮੁਗਲ ਫੌਜਾਂ ਦੇ ਬਰਾਬਰ ਖੜਾ ਨਹੀਂ ਕਰ ਸਕਦੇ। ਤਾਂ ਦੇ ਗੁਰੂ ਪਿਆਰੇ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਉਸ ਸਮੇਂ ਆਖਿਆ ਸੀ ਕਿ ਭਾਈ ਦਇਆ ਸਿੰਘ ਜੀ, ਦੁਨੀਆ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਹਿਣਾ ਕਿ ਹੋਰਨਾਂ ਮਾਵਾਂ ਦੇ ਪੁੱਤਰ ਮਰਾ ਕੇ ਗੁਰੂ ਗੋਬਿੰਦ ਸਿੰਘ ਆਪ ਬਚ ਕੇ ਨਿਕਲ ਗਿਆ, ਮੈਂ ਇਹ ਜਿਹੜਾ ਕਲੰਕ ਹੈ ਸਿੱਖ ਕੌਮ ਉੱਤੇ ਨਹੀਂ ਲੱਗਣ ਦੇਣਾ, ਮੈਂ ਵੀ ਸਵੇਰੇ ਜੰਗ ਦੇ ਮੈਦਾਨ ਦੇ ਵਿੱਚ ਜਾਣਾ ਹੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਰਾਤ ਅੱਠ ਪੋਹ ਸੀ ਜੋ ਉਹ ਨਿਕਲ ਗਈ ਤੇ ਉਸ ਸਮੇਂ ਗੁਰਮਤਾ ਹੁੰਦਾ ਹੈ, ਸਾਰੇ ਸਿੰਘ ਹੈ ਜਿਹੜੇ ਗਲ ਦੇ ਵਿੱਚ ਪੱਲਾ ਪਾ ਕੇ ਸਤਿਗੁਰਾਂ ਜੀ ਨੂੰ ਹਦਾਇਤ ਕਰਦੇ ਨੇ, ਹੁਕਮ ਕਰਦੇ ਨੇ ਕਿ ਸਤਿਗੁਰੂ ਜੀ, ਤੁਸੀਂ ਪੰਜ ਪਿਆਰੇ ਸਾਹਿਬਾਨ ਨੂੰ ਅਥਾਰਟੀ ਦਿੱਤੀ ਹੈ, ਇਹ ਪਾਵਰ ਦਿੱਤੀ ਹੈ ਕਿ ਜਦੋਂ ਪੰਜ ਪਿਆਰੇ ਸਾਹਿਬਾਨ ਤਿਆਰ ਬਰ ਤਿਆਰ ਹੋਣਗੇ, ਉਹਨਾਂ ਦਾ ਹੁਕਮ ਹੈ ਜਿਹੜਾ ਸਿੱਖ ਕੌਮ ਮੱਥੇ ਮੰਨੇਗੀ, ਸਿਰ ਮੱਥੇ ਮੰਨੇਗੀ। ਅਸੀਂ ਤੁਹਾਨੂੰ ਹੁਕਮ ਕਰਦੇ ਹਾਂ, ਤੁਸੀਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓਗੇ। ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਸਤਿਗੁਰੂ ਜੀ ਆਖਦੇ ਨੇ ਕਿ ਭਾਈ ਮੈਂ ਚੁੱਪਚਾਪ ਨਹੀਂ ਇਸ ਗੜ੍ਹੀ ਦੇ ਵਿੱਚੋਂ ਜਾਣਾ, ਮੈਂ ਤਾੜੀ ਮਾਰ ਕੇ ਇਸ ਗੜ੍ਹੀ ਦੇ ਵਿੱਚੋਂ ਜਾਵਾਂਗਾ। ਤੁਸੀਂ ਸਾਰਾ ਇਤਿਹਾਸ ਜਾਣੋ ਹੋ ਕਿ ਭਾਈ ਦਇਆ ਸਿੰਘ ਜੀ ਨੂੰ, ਭਾਈ ਮਾਨ ਸਿੰਘ ਜੀ ਨੂੰ ਸਤਿਗੁਰੂ ਜੀ ਆਪਣੇ ਨਾਲ ਲੈਂਦੇ ਨੇ ਤੇ ਤਾਰਿਆਂ ਦੀ ਸੀਧ ਹੈ ਜਿਹੜੀ ਉਸ ਬਾਰੇ ਦੱਸਿਆ ਜਾਂਦਾ ਹੈ। ਤੇ ਨੌ ਪੋਹ ਦਾ ਜਿਹੜਾ ਅੱਜ ਦਿਨ ਦਾ ਇਤਿਹਾਸ ਹੈ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਨੇੜੇ ਨੇੜੇ ਪਿੰਡਾਂ ਦੇ ਵਿੱਚ ਢੰਡੋਰਾ ਕਟਵਾਇਆ ਜਾਂਦਾ ਹੈ ਮੁਗਲ ਸਰਕਾਰ ਵੱਲੋਂ ਕਿ ਚਮਕੌਰ ਦੀ ਜਿਹੜੀ ਜੰਗ ਹੈ ਉਹ ਖਤਮ ਹੋ ਗਈ ਹੈ।
ਉਸ ਨੂੰ ਜਿਹੜਾ ਹੈਗਾ ਸਿੰਘਾਂ ਦੇ ਜਿਹੜੇ ਉੱਥੇ ਸਰੀਰ ਪਏ ਨੇ, ਸ਼ਵ ਪਏ ਨੇ, ਉਹਨਾਂ ਨੂੰ ਕੋਈ ਛੂਹਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਤਾੜੀ ਮਾਰ ਕੇ ਜਿਹੜੀ ਬੀਤ ਚੁੱਕੀ ਰਾਤ ਹੈ ਤੇ ਚਲੇ ਗਏ ਨੇ ਗੜ੍ਹੀ ਦੇ ਵਿੱਚੋਂ, ਨਾਲ ਸਿੰਘ ਚੱਲ ਗਏ ਨੇ ਤੇ ਉੱਥੇ ਹੀ ਬਾਬਾ ਸੰਗਤ ਸਿੰਘ ਜੀ ਨੂੰ ਸਤਿਗੁਰੂ ਜੀ ਕਲਗੀ ਦੇ ਦਿੰਦੇ ਨੇ, ਆਪਣੀ ਪੁਸ਼ਾਕ ਦਿੰਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਚੇਤੇ ਰੱਖਣਾ ਇੱਕ ਗੱਲ ਧਿਆਨ ਦੇ ਵਿੱਚ ਰੱਖਣਾ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਚਿਹਰਾ ਤੇ ਬਾਬਾ ਸੰਗਤ ਸਿੰਘ ਦਾ ਚਿਹਰਾ ਬੇਸ਼ੱਕ ਇਹ ਲਿਖਦੇ ਨੇ ਇਤਿਹਾਸਕਾਰ ਕਿ ਆਪਸ ਦੇ ਵਿੱਚ ਮਿਲਦਾ ਸੀ, ਪਰ ਨਹੀਂ, ਗੁਰੂ ਪਿਆਰੀ ਸਾਧ ਸੰਗਤ ਜੀ, guru ਦਾ ਤੇ guru ਦਾ ਸਿੱਖ ਦਾ ਜਿਹੜਾ ਅੰਦਰ ਹੈ, guru ਤੇ guru ਦੇ ਸਿੱਖ ਦਾ ਅੰਦਰ ਆਪਸ ਦੇ ਵਿੱਚ ਮਿਲਦਾ ਸੀ। ਤੇ ਸਤਿਗੁਰੂ ਜੀ ਭਾਈ ਸੰਗਤ ਸਿੰਘ ਨੂੰ ਆਪਣੀ ਪੁਸ਼ਾਕ ਤੇ ਕਲਗੀ ਦੇ ਕੇ ਉਸ ਗੜ੍ਹੀ ਦੇ ਵਿੱਚੋਂ ਰਵਾਨਾ ਹੁੰਦੇ ਨੇ। ਅੱਜ ਦੇ ਦਿਨ ਜੰਗ ਹੋਈ ਹੈ, ਜਿਹੜੇ ਸਿੰਘ ਰਹਿ ਗਏ ਸਨ ਉਹਨਾਂ ਦੇ ਨਾਲ ਮੁਗਲਾਂ ਦੇ ਨਾਲ ਮੁਕਾਬਲਾ ਹੋਇਆ ਹੈ ਤੇ ਉੱਥੇ ਹੀ ਜਦੋਂ ਕਲਗੀ ਲੱਗਿਆ ਹੋਇਆ ਉਹਨਾਂ ਨੇ ਸਿਰ ਦੇਖਿਆ ਤੇ ਬੜੇ ਖੁਸ਼ ਹੋਏ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸ਼ਹੀਦ ਕਰ ਦਿੱਤਾ ਹੈ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਹਰਾ ਦਿੱਤਾ ਹੈ, ਉਹਨਾਂ ਨੂੰ ਮਾਰ ਦਿੱਤਾ ਹੈ। ਜਦੋਂ ਉਹ ਕਲਗੀ ਲੱਗਿਆ ਹੋਈ ਜਿਹੜੀ ਦਸਤਾਰ ਦੇਖਦੇ ਨੇ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਬਾਬਾ ਸੰਗਤ ਸਿੰਘ ਜੀ ਦਾ ਜਿਹੜਾ ਸੀਸ ਹੈ ਉਹ ਕਮਲ ਕਲਮ ਕਰ ਲਿਆ, ਉਸ ਨੂੰ ਵੱਢ ਲਿਆ ਕਿ ਅਸੀਂ ਰਾਜ ਦਰਬਾਰ ਦੇ ਵਿੱਚ ਔਰੰਗਜ਼ੇਬ ਦੇ ਸਾਹਮਣੇ ਉਹਨਾਂ ਦਾ ਸੀਸ ਪੇਸ਼ ਕਰਾਂਗੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮਾਰ ਮੁਕਾਇਆ। ਬੜੇ ਖੁਸ਼ ਨੇ। ਖਵਾਜਾ ਅਲੀ ਹੈ ਜਿਹੜਾ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹੜਾ ਜਿਨ੍ਹਾਂ ਦਾ ਜਿਸ ਦਾ ਸਤਿਗੁਰਾਂ ਜੀ ਨੇ ਜ਼ਫਰਨਾਮੇ ਦੇ ਵਿੱਚ ਵੀ ਜ਼ਿਕਰ ਕੀਤਾ ਹੈ ਕਿ ਨਿਹੰਗ ਸਿੰਘ ਆਇਆ ਚੜ੍ਹ ਕੇ, ਉਹ ਤੇਰਾ ਨਿਹੰਗ ਸਿੰਘ ਇੱਕ ਹੀ ਤੀਰ ਦੇ ਵਿੱਚ ਅਸੀਂ ਚਿੱਤ ਕਰ ਦਿੱਤਾ ਤੇ ਜਿਹੜਾ ਖਵਾਜਾ ਅਲੀ ਖਾਨ ਸੀ ਇਸ ਨੂੰ ਵੀ ਅਸੀਂ ਇੱਕ ਤੀਰ ਬਖਸ਼ ਦੇਣਾ ਸੀ, ਇਸ ਨੂੰ ਵੀ ਅਸੀਂ ਇੱਕ ਥਾਂ ਦੇ ਉੱਤੇ ਚਿੱਤ ਕਰ ਦੇਣਾ ਸੀ ਜੇ ਇਹ ਦੀਵਾਰ ਦੇ ਅੱਗੇ ਵਾਰ-ਵਾਰ ਨਾ ਲੁਕਦਾ। ਇਹ ਵਾਰ-ਵਾਰ ਅਸੀਂ ਤੀਰ ਇਹਨੂੰ ਮਾਰ ਦੇਣਾ ਸੀ ਜੇਕਰ ਇਹ ਦੀਵਾਰ ਦੇ ਪਿੱਛੇ ਨਾ ਲੁਕਦਾ। ਇਹ ਵਾਰ-ਵਾਰ ਦੀਵਾਰ ਦੇ ਉੱਤੇ ਲੁਕ ਪਿੱਛੇ ਲੁਕ ਗਿਆ ਤਾਂ ਤੇ ਇਹ ਆਪਣਾ ਬਚਾਅ ਕਰ ਗਿਆ। ਉਹ ਬੜਾ ਖੁਸ਼ ਹੁੰਦਾ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸ਼ਹੀਦ ਕਰ ਦਿੱਤਾ, ਮਾਰ ਦਿੱਤਾ। ਤਾਂ ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਇਹਨਾਂ ਦੀ ਖੁਸ਼ੀ ਬਹੁਤਾ ਚਿਰ ਨਾ ਟਿਕੀ, ਕਿਉਂਕਿ ਜਿਹੜੇ ਪਛਾਣਦੇ ਸਨ ਸਤਿਗੁਰਾਂ ਜੀ ਨੂੰ, ਜਿਨ੍ਹਾਂ ਨੇ ਤੱਕਿਆ ਸੀ ਸਤਿਗੁਰਾਂ ਜੀ ਨੂੰ, ਉਹਨਾਂ ਨੇ ਦੇਖ ਕੇ ਕਹਿ ਦਿੱਤਾ ਕਿ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਹੀਂ ਹਨ।
ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਨੌ ਪੋਹ ਨੂੰ ਪਿੰਡਾਂ ਦੇ ਵਿੱਚ ਢੰਡੋਰਾ ਪਿੱਟ ਦਿੱਤਾ ਗਿਆ ਕਿ ਸਿੰਘਾਂ ਦੇ ਸਰੀਰਾਂ ਦੇ ਕੋਲ ਕੋਈ ਨਾ ਆਵੇ। ਤੇ ਉੱਥੋਂ ਹੀ ਨੇੜਲੇ ਪਿੰਡ ਤੋਂ ਇੱਕ ਬੀਬੀ ਉੱਠਦੀ ਹੈ, ਬੀਬੀ ਸ਼ਰਨ ਕੌਰ, ਜਿਨ੍ਹਾਂ ਦਾ ਇਤਿਹਾਸ ਤੁਸੀਂ ਰਾਤ ਬੜੇ ਪਿਆਰ ਦੇ ਨਾਲ ਸਰਵਣ ਕੀਤਾ ਸੀ ਕਿ ਕਿਸ ਤਰ੍ਹਾਂ ਬੀਬੀ ਆਉਂਦੀ ਹੈ। ਤੇ ਇਤਿਹਾਸ ਦੱਸਦਾ ਹੈ ਗੁਰੂ ਪਿਆਰੇ ਸਾਧ ਸੰਗਤ ਜੀਓ, ਤੀਹ ਸਿੰਘਾਂ ਦੇ ਜਿਹੜੇ ਸਰੀਰ ਨੇ, ਕੜੇ ਦੇਖ ਕੇ, ਦਸਤਾਰਾਂ ਦੇਖ ਕੇ ਪਛਾਣਦੀ ਹੈ ਉਹਨਾਂ ਨੂੰ ਧੂ ਧੂ ਕੇ, ਕਿਉਂਕਿ ਬੀਬੀ ਹੈ, ਇਕੱਲੀ ਹੈ, ਬੱਚੀ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਸਰੀਰ ਦੇ ਵਿੱਚ ਸਤਿਗੁਰਾਂ ਜੀ ਦਾ ਬਲ ਵੀ ਬਖਸ਼ਿਆ ਹੋਇਆ ਹੈ, ਪਰ ਇੱਕ ਸਰੀਰ ਨੂੰ ਚੱਕਣਾ ਬਹੁਤ ਔਖਾ ਹੈ ਜਦੋਂ ਉਹ ਸ਼ਹੀਦ ਹੋਇਆ ਹੋਵੇ, ਜਦੋਂ ਮੁਰਦਾ ਸਰੀਰ ਹੋਵੇ, ਉਸ ਦੇ ਵਿੱਚ ਜਿਹੜਾ ਵਜ਼ਨ ਹੈ ਦੁੱਗਣਾ ਹੋ ਜਾਂਦਾ ਹੈ। ਤੇ ਉੱਥੇ ਹੀ ਗੁਰੂ ਪਿਆਰੇ ਸਾਧ ਸੰਗਤ ਜੀ ਉਸ ਬੀਬੀ ਸ਼ਰਨ ਕੌਰ ਜੀ ਨੇ ਸਿੰਘਾਂ ਦੇ ਤੀਹ ਸਰੀਰਾਂ ਨੂੰ ਇਕੱਠੇ ਕੀਤਾ ਤੇ ਉੱਥੇ ਹੀ ਸਰੀਰਾਂ ਨੂੰ ਜਦੋਂ ਇਕੱਠੇ ਕਰ ਰਹੇ ਹਨ, ਸਾਹਮਣੇ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਸਰੀਰ ਆਇਆ, ਉਹਨਾਂ ਦਾ ਤਨ ਆਇਆ, ਬੀਬੀ ਇੱਕਦਮ ਹੀ ਵੈਰਾਗ ਦੇ ਵਿੱਚ ਆ ਗਏ ਨੇ। ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਇਸ ਗੱਲ ਦਾ ਅੰਦਾਜ਼ਾ ਲਾਣਾ ਬਹੁਤ ਔਖਾ ਹੈ ਕਿ ਇੱਕ ਭਰਾ ਦਾ ਹੀ ਸਰੀਰ, ਮੁਰਦਾ ਸਰੀਰ ਤੱਕਿਆ ਨਹੀਂ ਜਾਂਦਾ, ਇੱਕ ਮੁਰਦੇ ਭਰਾ ਦਾ ਸਰੀਰ ਹੀ ਤੱਕਿਆ ਨਹੀਂ ਜਾਂਦਾ, ਬੁਰਾ ਹਾਲ ਹੋ ਜਾਂਦਾ ਹੈ ਭੈਣਾਂ ਦਾ ਬਿਨਾਂ ਭਰਾਵਾਂ ਤੋਂ ਜਦੋਂ ਉਹ ਸੰਸਾਰ ਦੇ ਉੱਤੇ ਜਾਂਦੇ ਨੇ। ਧੰਨ ਹੈ ਬੀਬੀ ਸ਼ਰਨ ਕੌਰ ਜਿਨ੍ਹਾਂ ਨੇ ਆਪਣੇ ਧਾਰਮਿਕ ਤੀਹ ਵੀਰਾਂ ਨੂੰ ਤੱਕਿਆ। ਬੜੀ ਹਿੰਮਤ ਸੀ ਉਸ ਟਾਈਮ ਬੀਬੀ ਜੀ ਦੇ ਅੰਦਰ, ਸਤਿਗੁਰੂ ਜੀ ਆਪ ਵਰਤ ਰਹੇ ਸਨ। ਗੁਰੂ ਪਿਆਰੇ ਸਾਧ ਸੰਗਤ ਜੀ, ਤੀਹ ਸਰੀਰਾਂ ਨੂੰ ਬੀਬੀ ਜੀ ਨੇ ਇਕੱਠਾ ਕੀਤਾ, ਇੱਕ ਥਾਂ ਦੇ ਉੱਤੇ ਉਹਨਾਂ ਨੂੰ ਲਾਹੂ ਲਾਇਆ। ਜਦੋਂ ਲਾਹੂ ਲਾਇਆ ਤਾਂ ਭਾਂਬੜ ਮੱਚੇ ਨੇ। ਗੁਰੂ ਪਿਆਰੇ ਸਾਧ ਸੰਗਤ ਜੀ, ਜਿਹੜੇ ਮੁਗਲ ਫੌਜਾਂ ਸਨ ਉਹਨਾਂ ਦੇ ਵਿੱਚ ਵੀ ਭਾਂਬੜ ਮੱਚ ਗਏ ਕਿ ਇਹ ਕੌਣ ਆ ਗਿਆ ਹੈ, ਅਸੀਂ ਢੰਡੋਰੇ ਵੀ ਪਟਾਏ, ਇਸ ਨੂੰ ਮੁਗਲ ਹਕੂਮਤ ਦਾ ਡਰ ਹੀ ਨਹੀਂ ਹੈ ਜਿਸ ਨੇ ਆ ਕੇ ਇਹਨਾਂ ਦੇ ਸਰੀਰਾਂ ਨੂੰ ਅਗਨ ਭੇਟ ਕਰ ਦਿੱਤਾ। ਗੁਰੂ ਪਿਆਰੇ ਸਾਧ ਸੰਗਤ ਜੀ, ਉਸ ਸਮੇਂ ਫਿਰ ਜਦੋਂ ਸੈਨਿਕ ਆਏ ਬੀਬੀ ਜੀ ਦੇ ਕੋਲ, ਪੁੱਛਿਆ ਕਿ ਤੂੰ ਕੌਣ ਹੈ, ਤੇ ਉਹਨਾਂ ਨੇ ਆਖਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪੁੱਤਰੀ ਹਾਂ, ਉਹਨਾਂ ਦੀ ਸ਼ੇਰਨੀ ਹਾਂ। ਉਹਨਾਂ ਦੇ ਨਾਲ ਮੁਕਾਬਲਾ ਕੀਤਾ, ਪਰ ਕਦੋਂ ਤੱਕ ਟਿਕ ਸਕਦੇ ਸਨ? ਇਹ ਇਤਿਹਾਸ ਲਿਖਦਾ ਹੈ ਗੁਰੂ ਪਿਆਰੇ ਸਾਧ ਸੰਗਤ ਜੀਓ, ਬੀਬੀ ਜੀ ਨੂੰ ਜਿਉਂਦਿਆਂ ਜੀ ਹੀ ਉਸ ਅਗਨ ਦੇ ਵਿੱਚ ਸੁੱਟ ਦਿੱਤਾ ਗਿਆ।
ਕੁਝ ਸਰੀਰ ਚੰਗੀ ਤਰ੍ਹਾਂ ਅਜੇ ਜਲੇ ਨਹੀਂ ਸਨ, ਅਗਨ ਭੇਟ ਨਹੀਂ ਹੋਏ ਸਨ, ਅੱਧ ਕੱਚੇ ਸੀ। ਗੁਰੂ ਪਿਆਰੇ ਸਾਧ ਸੰਗਤ ਜੀ, ਦੋ ਗੁਰੂ ਦੇ ਪਿਆਰੇ ਆਏ, ਭਾਈ ਤਰਲੋਕਾ ਜੀ ਤੇ ਭਾਈ ਰਾਮਾ ਜੀ। ਉਹਨਾਂ ਨੇ ਫਿਰ ਸਰਕਾਰ ਤੋਂ ਇਜਾਜ਼ਤ ਲੈ ਕੇ, ਅੱਧੇ ਕੁਝ ਇਤਿਹਾਸਕਾਰ ਲਿਖਦੇ ਨੇ ਕਿ ਉਹ ਕਮਲੇ ਬਣ ਕੇ ਵੀ ਆਏ, ਉਹਨਾਂ ਨੇ ਫਿਰ ਚੰਗੀ ਤਰ੍ਹਾਂ ਇਹਨਾਂ ਸਰੀਰਾਂ ਦਾ ਸੰਸਕਾਰ ਕੀਤਾ। ਤੇ ਉੱਥੇ ਹੀ ਮੇਰੇ ਬਾਜਾਂ ਵਾਲੇ ਅੱਜ ਨਾ ਉਹਨਾਂ ਦੇ ਸਿਰ ਤੇ ਤਾਜ ਹੈ, ਨਾ ਬਾਜ ਹੈ, ਨਾ ਘੋੜੇ ਨੇ, ਨਾ ਸੈਨਾ ਹੈ, ਨਾ ਕਿਲਾ ਹੈ, ਅੰਦਰ ਤੋਂ ਪਰ ਸਭ ਕੁਛ ਹੈ। ਉਸ ਮਾਲਕ ਦੀ ਰਜ਼ਾ ਦੇ ਵਿੱਚ ਨੇ, ਉਸ ਮਾਲਕ ਦਾ ਫੇਰ ਵੀ ਸ਼ੁਕਰ ਕਰਨੇ ਕਰ ਰਹੇ ਹਨ। ਸ਼ੁਕਰ ਉਦੋਂ ਵੀ ਸੀ ਜਦੋਂ ਚਾਰ ਸਾਹਿਬਜ਼ਾਦੇ ਕੋਲ ਸੀ, ਸਭ ਕੁਛ ਕੋਲ ਸੀ, ਤੇ ਸ਼ੁਕਰ ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਕਰ ਰਹੇ ਨੇ। ਸ਼ੁਕਰ ਉਸ ਸਮੇਂ ਵੀ ਹੈ ਗੁਰੂ ਪਿਆਰੇ ਸਾਧ ਸੰਗਤ ਜੀਓ, ਜਦੋਂ ਪੈਰਾਂ ਦੇ ਵਿੱਚ ਜੋੜਾ ਨਹੀਂ। ਇਤਿਹਾਸਕਾਰ ਲਿਖਦੇ ਨੇ ਗੁਰੂ ਪਿਆਰੇ ਸਾਧ ਸੰਗਤ ਜੀਓ, ਕੰਡੇ ਵੱਜ ਵੱਜ ਕੇ ਸਤਿਗੁਰਾਂ ਜੀ ਦਾ ਜਿਹੜਾ ਕਛਹਿਰਾ ਸੀ ਉਹ ਵੀ ਗੁਰੂ ਪਿਆਰੇ ਸਾਧ ਸੰਗਤ ਜੀਓ ਗੋਡਿਆਂ ਦੇ ਨਾਲ ਚਿਪਕ ਗਿਆ ਸੀ, ਖੂਨ ਦੇ ਨਾਲ। ਫੇਰ ਵੀ ਉਸ ਮਾਲਕ ਦੇ ਸ਼ੁਕਰਾਨੇ ਬਾਰ-ਬਾਰ ਕਰ ਰਹੇ ਨੇ, ਉਸ ਮਾਲਕ ਦੀ ਰਜ਼ਾ ਦੇ ਵਿੱਚ ਨੇ। ਗੁਰੂ ਪਿਆਰੇ ਸਾਧ ਸੰਗਤ ਜੀਓ, ਸਤਿਗੁਰੂ ਜੀ ਹੌਲੀ ਹੌਲੀ ਕਰਦੇ ਆ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਹੀ ਭਾਈ ਗੁਲਾਬਾ ਜੀ ਤੇ ਭਾਈ ਨਵਾਬਾ ਜੀ ਦਾ ਜਿਹੜਾ, ਭਾਈ ਪੰਜਾਬਾ ਜੀ ਦਾ ਜਿਹੜਾ ਬਾਗ ਹੈ, ਉੱਥੇ ਖੂਹ ਦੇ ਕੋਲ ਜਾ ਕੇ ਜਲ ਛਕਦੇ ਨੇ ਤੇ ਉੱਥੇ ਟਿੰਡ ਦਾ ਸਹਾਰਾ ਲਾ ਕੇ ਸਤਿਗੁਰੂ ਜੀ ਕੁਝ ਸਮਾਂ ਸੋ ਜਾਂਦੇ ਨੇ। ਪਰ ਸੋਣਾ ਸਤਿਗੁਰਾਂ ਜੀ ਦੇ ਵਾਸਤੇ ਇਹ ਸ਼ਬਦ ਬੜੇ ਗੁਰੂ ਪਿਆਰੇ ਸਾਧ ਸੰਗਤ ਜੀ ਪਰ ਦੁਨਿਆਵੀ ਤੌਰ ਤੇ ਵਰਤਣੇ ਪੈਂਦੇ ਨੇ, ਕਿਉਂਕਿ ਸਤਿਗੁਰੂ ਜਾਗਦਾ ਹੈ ਦੇਉ। ਸਤਿਗੁਰੂ ਜੀ ਹਮੇਸ਼ਾ ਜਾਗਦੇ ਹਨ, ਉਹ ਕਦੇ ਸੁੱਤੇ ਸੌਂਦੇ ਨਹੀਂ। ਪਰ ਗੁਰੂ ਪਿਆਰੇ ਸਾਧ ਸੰਗਤ ਜੀ ਇਸ ਸ਼ਬਦਾਂ ਦਾ ਇਸਤੇਮਾਲ ਕਰਨਾ ਪੈਂਦਾ ਹੈ। ਸਤਿਗੁਰਾਂ ਜੀ ਨੇ ਟਿੰਡ ਦਾ ਸਹਾਰਾ ਨਾ ਲਾਇਆ ਹੈ ਤੇ ਉਹਨਾਂ ਦੇ ਇੱਕ ਹੱਥ ਦੇ ਵਿੱਚ ਸ੍ਰੀ ਸਾਹਿਬ ਪਕੜੀ ਹੈ ਕਿ ਕੋਈ ਆਵੇਗਾ ਜਦੋਂ ਅਸੀਂ ਉੱਥੇ ਹੀ ਉਸ ਨੂੰ ਝਟਕਾ ਦੇਵਾਂਗੇ। ਤੇ ਸਤਿਗੁਰਾਂ ਜੀ ਦੇ ਗੁਰੂ ਪਿਆਰੇ ਸਾਧ ਸੰਗਤ ਜੀਓ ਇੱਕ ਉਂਗਲ ਦੇ ਵਿੱਚ ਉਹ ਛੱਲਾ ਹੈ ਜਿਸ ਨੂੰ ਜਿਸ ਦੇ ਨਾਲ ਤੀਰ ਚਲਾਏ ਜਾਂਦੇ ਨੇ। ਗੁਰੂ ਪਿਆਰੇ ਸਾਧ ਸੰਗਤ ਜੀਓ, ਤੀਰ ਖਾਲੀ ਉਂਗਲ ਦੇ ਨਾਲ ਨਹੀਂ ਚੱਲਦੇ। ਜਦੋਂ ਕੋਈ ਛੱਲਾ ਹੈਗਾ ਜਿਹੜਾ ਉਹ ਪਾਇਆ ਜਾਂਦਾ ਹੈ, ਉਂਗਲ ਦੇ ਨਾਲ ਖਿੱਚਿਆ ਜਾਂਦਾ ਹੈ, ਤਾਂ ਸਾਡੀ ਉਂਗਲ ਦਾ ਜਿਹੜਾ ਬਚਾਅ ਹੋ ਸਕਦਾ ਹੈ। ਉਸ ਛੱਲੇ ਨੂੰ ਵੀ ਸਤਿਗੁਰਾਂ ਜੀ ਦੇ ਗੁਰੂ ਪਿਆਰੀ ਸਾਧ ਸੰਗਤ ਜੀਓ ਹੀਰੇ ਜੜੇ ਹੋਏ ਨੇ। ਬੜਾ ਮਹਿੰਗਾ ਸਤਿਗੁਰੂ ਜੀ ਉਸ ਸਮੇਂ ਸ਼ਿੰਗਾਰ ਕਰਦੇ ਸਨ। ਤਾਂ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ ਜਿਸ ਤਰ੍ਹਾਂ ਵੱਖ-ਵੱਖ ਸਿੰਘਾਂ ਨੂੰ ਕਿਹਾ ਹੋਇਆ ਸੀ, ਤਿੰਨ ਸਿੰਘਾਂ ਨੂੰ ਅਸੀਂ ਵੀ ਤਾਰੇ ਦੀ ਸੀਧ ਦੇ ਵਿੱਚ ਚੱਲਣਾ ਹੈ। ਜਦੋਂ ਸਵੇਰ ਹੁੰਦੀ ਹੈ ਗੁਰੂ ਪਿਆਰੀ ਸਾਧ ਸੰਗਤ ਜੀਓ, ਉਸ ਸਮੇਂ ਗੁਲਾਬਾ ਭਾਈ ਗੁਲਾਬਾ ਜੀ ਨੇ ਜਿਹੜੇ ਉਹਨਾਂ ਦੇ ਬਾਗ ਦੇ ਵਿੱਚ ਸਤਿਗੁਰੂ ਜੀ ਆਰਾਮ ਕਰਦੇ ਪਏ ਨੇ, ਉਹਨਾਂ ਦਾ ਨੌਕਰ ਆਉਂਦਾ ਹੈ ਤੇ ਪਾਣੀ, ਕਈ ਇਤਿਹਾਸਕਾਰ ਲਿਖਦੇ ਨੇ ਕਿ ਪਾਣੀ ਲਾਣ ਆਉਂਦਾ ਸੀ ਖੂਹ ਤੇ। ਜਦੋਂ ਉਹ ਟਿੰਡ ਲੱਭਦਾ ਹੈ, ਉਸ ਨੂੰ ਉਹ ਟਿੰਡ ਨਜ਼ਰ ਨਹੀਂ ਪੈਂਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਟਿੰਡ ਦਾ ਅਰਥ ਹੁੰਦਾ ਹੈ ਜਿਸ ਦੇ ਰਾਹੀਂ ਖੂਹ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਹੈ। ਜਾਂ ਅੱਜ ਦੇ ਸਮੇਂ ਦੇ ਵਿੱਚ ਅਸੀਂ ਬਾਲਟੀ ਕਹਿ ਲਈਏ, ਉਹ ਬਾਲਟੀ ਜਿਹੜੀ ਰੱਸਾ ਬੰਨ੍ਹ ਕੇ ਉਹ ਥੱਲੇ ਲਟਕਾਈ ਜਾਂਦੀ ਹੈ। ਤਾਂ ਦੇ ਗੁਰੂ ਪਿਆਰੇ ਸਾਧ ਸੰਗਤ ਜੀਓ, ਜਦੋਂ ਉਹ ਨੌਕਰ ਤੱਕਦਾ ਹੈ ਕਿ ਇੱਥੇ ਉਹ ਟਿੰਡ ਹੈ ਹੀ ਨਹੀਂ, ਇੱਧਰ ਉੱਧਰ ਥੋੜ੍ਹਾ ਦੇਖਦਾ ਹੈ ਤੇ ਉਹ ਸਤਿਗੁਰੂ ਜੀ ਉਸ ਨੂੰ ਪਏ ਨਜ਼ਰ ਆਉਂਦੇ ਨੇ। ਉਹ ਸੋਚਦਾ ਹੈ ਕਿ ਮੇਰੇ ਜਿਹੜੇ ਮਾਲਕ ਨੇ, ਪੰਜਾਬਾ ਜੀ ਨੇ ਜਿਹੜੇ, ਉਹ ਅਕਸਰ ਗੱਲਾਂ ਕਰਦੇ ਨੇ ਕਿ ਅਨੰਦਪੁਰ ਸਾਹਿਬ ਦਾ ਜਿਹੜਾ guru ਹੈ ਉਸ ਦੇ ਕੋਲ ਇੰਨੀ ਫੌਜ ਹੈ, ਉਹ ਇੰਨਾ ਉਹ ਬਲ ਹੈ ਉਹਨਾਂ ਦੇ ਵਿੱਚ, ਉਹ ਵਧੀਆ ਸੋਹਣੇ ਵਸਤਰ ਪਹਿਨਦੇ ਨੇ, ਕਲਗੀ ਸਿਰ ਤੇ ਲਾਉਂਦੇ ਨੇ, ਪਰ ਇਹ ਕਿਹੜਾ ਰਾਹੀ ਹੈ? ਚਿਹਰਾ ਤਾਂ ਉਹਨਾਂ ਦਾ ਮਿਲਦਾ ਉਹ guru ਦੇ ਗੁਰੂ ਸਾਹਿਬ ਜੀ ਦੇ ਨਾਲ ਹੈ, ਪਰ ਇਹ ਕੋਈ ਸ਼ਾਇਦ ਰਾਹੀ ਹੈ ਕਿਉਂਕਿ ਬਹੁਤੀ ਫੌਜ ਨਹੀਂ ਨਾਲ। ਗੁਰੂ ਪਿਆਰੇ ਸਾਧ ਸੰਗਤ ਜੀ ਉਹ ਆਪਣਾ ਕੰਮ ਕਰਨ ਲੱਗ ਜਾਂਦੇ ਨੇ। ਕੁਝ ਸਮੇਂ ਦੇ ਵਿੱਚ ਹੀ ਜਿਹੜੇ ਤਿੰਨ ਤਿੰਨ ਸਿੰਘ ਨੇ ਸਤਿਗੁਰਾਂ ਜੀ ਤੋਂ ਵਿਛੜੇ ਸਨ, ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬਾਹਰ ਆ ਕੇ ਉਹ ਆਉਂਦੇ ਹਨ, ਪਾਣੀ ਮੰਗਦੇ ਨੇ ਗੁਰੂ ਪਿਆਰੇ ਸਾਧ ਸੰਗਤ ਜੀ ਉਸ ਨੌਕਰ ਤੋਂ। ਉਹ ਨੌਕਰ ਦੱਸਦਾ ਹੈ ਕਿ ਭਾਈ ਤੁਹਾਡੇ ਵਰਗਾ ਕੋਈ ਇੱਕ ਹੋਰ ਇੱਥੇ ਆਇਆ ਹੈ। ਗੁਰੂ ਪਿਆਰੇ ਸਾਧ ਸੰਗਤ ਜੀ ਜਦੋਂ ਇਹ ਗੱਲਾਂ ਉਹ ਸਿੱਖ ਸੁਣਦੇ ਨੇ, ਉਹ guru ਦੇ ਪਿਆਰੇ ਸੁਣਦੇ ਨੇ, ਉਹ ਪਾਣੀ ਵੀ ਉੱਥੇ ਹੀ ਛੱਡ ਦਿੰਦੇ ਨੇ। ਪਿਆਸ ਲੱਗੀ ਹੈ, ਪਰ ਜਿਸ ਨੇ guru ਦੇ ਦਰਸ਼ਨਾਂ ਦੀ ਜਿਸ ਨੂੰ ਪਿਆਸ ਹੈ, ਉੱਥੇ ਸਾਰੀਆਂ ਪਿਆਸਾਂ, ਉੱਥੇ ਸਾਰੇ ਹੀ ਭੁੱਖਾਂ ਮਿਟ ਜਾਂਦੀਆਂ ਨੇ, ਉੱਥੇ ਸਾਰੇ ਹੀ ਜਿਹੜੇ ਜਹਾਨ ਦੀ ਭੁੱਖ ਹੈ ਮਿਟ ਜਾਂਦੀ ਹੈ। ਗੁਰੂ ਪਿਆਰੇ ਸਾਧ ਸੰਗਤ ਜੀਓ, ਭਾਈ ਮਾਨ ਸਿੰਘ ਜੀ ਕਹਿੰਦੇ ਨੇ, ਭਾਈ ਦਇਆ ਜੀ ਕਹਿੰਦੇ, ਦਇਆ ਸਿੰਘ ਜੀ ਕਹਿੰਦੇ ਨੇ ਕਿ ਅਸੀਂ ਕਹਿ ਰਹੇ ਸੀਗੇ ਇਸ ਥਾਂ ਤੋਂ ਥੋੜ੍ਹਾ ਅੱਗੇ ਜਾਈਏ, ਅੱਗੇ ਵਧੀਏ, ਪਰ ਗੁਰੂ ਪਿਆਰੇ ਸਾਧ ਸੰਗਤ ਜੀ ਜਿੱਥੇ ਤਰੰਗਾਂ ਹੁੰਦੀਆਂ ਨੇ, ਜਿੱਥੇ ਪਿਆਰ ਦੀਆਂ ਤਰੰਗਾਂ ਹੁੰਦੀਆਂ ਨੇ, ਜਿੱਥੇ guru ਦੀ ਖਿੱਚ ਹੁੰਦੀ ਹੈ, ਉੱਥੇ ਉਹ ਵਾਰ-ਵਾਰ ਅੱਗੇ ਨਹੀਂ ਜਾ ਪਾਏ। ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦਾ ਅੰਦਰ ਟੁੱਬਿਆ ਗਿਆ, ਅੰਦਰ ਇਹੀ ਆਖ ਰਹੇ ਸੀ ਕਿ ਸਤਿਗੁਰੂ ਜੀ ਨੇੜੇ ਤੇੜੇ ਨੇ, ਕਿਤੇ ਅਸੀਂ ਝਾੜੀਆਂ ਦੇ ਵੱਲ ਥੋੜ੍ਹਾ ਦੇਖ ਲਈਏ। ਗੁਰੂ ਪਿਆਰੇ ਸਾਧ ਸੰਗਤ ਜੀ ਨੌਕਰ ਨੇ ਦੱਸਿਆ ਕਿ ਤੁਹਾਡੇ ਵਰਗਾ ਇੱਕ ਹੋਰ ਇੱਥੇ ਆਇਆ ਹੈ, ਪਾਣੀ ਉੱਥੇ ਹੀ ਛੱਡ ਦਿੱਤਾ। ਝਾੜੀਆਂ ਦੇ ਪਿੱਛੇ ਦੇਖਦੇ ਨੇ ਕਿ ਸਤਿਗੁਰੂ ਜੀ ਬਾਜਾਂ ਵਾਲੇ ਪ੍ਰੀਤਮ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਮਾਲਕ, ਆਨੰਦਾਂ ਦੀ ਪੁਰੀ ਦੇ ਮਾਲਕ ਉੱਥੇ ਸੁੱਤੇ ਪਏ ਨੇ। ਗੁਰੂ ਪਿਆਰੇ ਸਾਧ ਸੰਗਤ ਜੀਓ, ਜਦੋਂ ਭਾਈ ਦਿਆਲਾ ਜੀ ਨੇ ਸਤਿਗੁਰਾਂ ਜੀ ਦੇ ਕੋਲ ਜਾ ਕੇ ਚਰਨ ਛੂਹਣਾ ਕੀਤੇ, ਸਤਿਗੁਰਾਂ ਜੀ ਨੇ ਇੱਕਦਮ ਸ੍ਰੀ ਸਾਹਿਬ ਨੂੰ ਹੱਥ ਪਾਇਆ ਤੇ ਗੁਰੂ ਪਿਆਰੇ ਸਾਧ ਸੰਗਤ ਜੀ ਉਸ ਸਮੇਂ ਦੇਖਦੇ ਨੇ ਤਿੰਨਾਂ ਸਿੰਘਾਂ ਨੂੰ, ਮੁਸਕਰਾਉਂਦੇ ਨੇ, ਖੁਸ਼ ਹੁੰਦੇ ਨੇ। ਗੁਰੂ ਪਿਆਰੇ ਸਾਧ ਸੰਗਤ ਜੀ, ਉਹ ਦ੍ਰਿਸ਼, ਉਹ ਸੀਨ ਕਿੱਦਾਂ ਦਾ ਹੋਵੇਗਾ ਜਦੋਂ ਵਿਛੜੇ ਹੋਏ ਤਿੰਨ ਸਿੰਘ ਸਤਿਗੁਰਾਂ ਜੀ ਨੂੰ ਆ ਕੇ ਮਿਲਦੇ ਨੇ। ਉਹਨਾਂ ਹਾਲਾਤਾਂ ਦੇ ਵਿੱਚ ਭੁੱਖਣ ਭਾਣੇ ਨੇ, ਪਿਆਸ ਲੱਗੀ ਹੈ, ਫੇਰ ਵੀ ਉਹ ਪਿਆ ਪਾਣੀ ਨੂੰ ਛੱਡ ਕੇ ਸਤਿਗੁਰਾਂ ਜੀ ਦੇ ਚਰਨ ਜਾ ਕੇ ਫੜ ਲੈਂਦੇ ਨੇ। ਤਾਂ ਦੇ ਗੁਰੂ ਪਿਆਰੇ ਸਾਧ ਸੰਗਤ ਜੀਓ, ਇਤਿਹਾਸਕਾਰ ਲਿਖਦੇ ਨੇ ਕਿ ਸਤਿਗੁਰਾਂ ਜੀ ਨੇ ਉਹਨਾਂ ਨੂੰ ਤਿੰਨਾਂ ਨੂੰ ਗਲੇ ਦੇ ਨਾਲ ਲਾਇਆ, ਆਪਣੀ ਛਾਤੀ ਦੇ ਨਾਲ ਲਾਇਆ ਤੇ ਪਿਆਰ ਬਖਸ਼ਿਸ਼ ਕੀਤਾ, ਨਿਹਾਲ ਕੀਤਾ। ਗੁਰੂ ਪਿਆਰੇ ਸਾਧ ਸੰਗਤ ਜੀਓ, ਫਿਰ ਉਹ ਨੌਕਰ ਹੈ ਜਿਹੜਾ ਜਾ ਕੇ ਪੰਜਾਬੇ ਭਾਈ ਪੰਜਾਬਾ ਜੀ ਨੂੰ ਦੱਸਦਾ ਹੈ ਕਿ ਬਾਜਾਂ ਵਾਲੇ ਕਲਗੀਆਂ ਵਾਲੇ ਸਾਈਂ ਤੇਰੇ ਬਾਗ ਦੇ ਵਿੱਚ ਆਏ ਹੋਏ ਹਨ। ਤੇ ਗੁਰੂ ਪਿਆਰੇ ਸਾਧ ਸੰਗਤ ਜੀ, ਉਹ ਜਾ ਕੇ ਹੋਰ ਸੰਗਤਾਂ ਦੇ ਨਾਲ ਸਤਿਗੁਰੂ ਜੀ ਦੇ ਦਰਸ਼ਨ ਕਰਦਾ ਹੈ। ਡਰ ਵੀ ਹੈ, ਕਿਤੇ ਨਾ ਕਿਤੇ ਡਰ ਵੀ ਹੈ, ਮੁਗਲ ਸਰਕਾਰ ਦਾ, ਵੈਰੀਆਂ ਦਾ ਡਰ ਵੀ ਹੈ, ਪਰ ਜਿੰਨੀ ਕੁ ਸੇਵਾ ਸਤਿਗੁਰੂ ਜੀ ਨੇ ਉਸ ਨੂੰ ਬਖਸ਼ੀ ਸੀ ਉਹਨੇ ਕੀਤੀ। ਗੁਰੂ ਪਿਆਰੇ ਸਾਧ ਸੰਗਤ ਜੀਓ, ਛੁਹਾਰੇ ਪਿਆ ਪਾ ਕੇ ਸਤਿਗੁਰਾਂ ਨੂੰ ਉਸ ਸਮੇਂ ਉੱਥੇ ਸਿੰਘਾਂ ਨੂੰ ਦੁੱਧ ਪਿਆਇਆ ਜਾਂਦਾ ਹੈ ਤੇ ਨਾਲ ਹੀ ਗੁਰੂ ਪਿਆਰੇ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਲੈ ਕੇ ਆਉਂਦੇ ਨੇ। ਸਤਿਗੁਰਾਂ ਜੀ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ। ਇਸ਼ਨਾਨ ਕਰਾ ਕੇ ਉਸ ਤੋਂ ਬਾਅਦ ਗੁਰੂ ਪਿਆਰੇ ਸਾਧ ਸੰਗਤ ਜੀਓ, ਉਸੇ ਹੀ ਧਰਤੀ ਦੇ ਉੱਤੇ, ਮਾਛੀਵਾੜਾ ਸਾਹਿਬ ਦੀ ਧਰਤੀ ਦੇ ਉੱਤੇ ਹੀ ਇੱਕ ਮਾਤਾ ਰਹਿੰਦੀ ਹੈ, ਜਿਸ ਨੇ ਸਤਿਗੁਰਾਂ ਜੀ ਦੇ ਵਾਸਤੇ ਉੱਨ ਨੂੰ ਬਣਾ ਬਣਾ ਕੇ ਬਸਤਰ ਤਿਆਰ ਕੀਤੇ ਹੋਏ ਨੇ ਕਿ ਮੈਂ ਜਦੋਂ ਮੇਰੇ ਸਾਈਂ ਬਾਜਾਂ ਵਾਲੇ ਆਣਗੇ ਮੈਂ ਉਹਨਾਂ ਨੂੰ ਪਹਿਨਾਵਾਂਗੀ। ਜੁਲਾਹੇ ਦੇ ਕੋਲੋਂ ਗੁਰੂ ਪਿਆਰੇ ਸਾਧ ਸੰਗਤ ਜੀ ਉਸ ਮਾਤਾ ਨੇ ਬਸਤਰ ਤਿਆਰ ਕਰਾਏ ਨੇ। ਮਾਤਾ ਨਿਹਾਲ ਸਿੰਘ ਦੀ ਮਾਤਾ ਹੈ, ਉਹ ਨਿਹਾਲੇ ਦੀ ਮਾਤਾ ਹੈ। ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਖਾਂ ਦੀ ਬਹੁਤੀ ਰੋਸ਼ਨੀ ਨਹੀਂ ਰਹੀ, ਅੱਖਾਂ ਤੋਂ ਬਹੁਤਾ ਦਿਖਦਾ ਨਹੀਂ, ਪਰ ਜਦੋਂ ਸਤਿਗੁਰੂ ਜੀ ਭਾਈ ਪੰਜਾਬਾ ਜੀ ਨੂੰ ਕਹਿੰਦੇ ਨੇ ਕਿ ਜਾ ਕੇ ਤੁਸੀਂ ਉਸ ਮਾਤਾ ਦੇ ਘਰ ਜਾਓ, ਨਿਹਾਲ ਦੇ ਘਰ ਜਾਓ, ਉਹਨਾਂ ਦੀ ਮਾਤਾ ਕੋਲੋਂ ਬਸਤਰ ਲੈ ਕੇ ਆਓ, ਤੇ ਡਰ ਵੀ ਹੈ ਗੁਰੂ ਪਿਆਰੇ ਸਾਧ ਸੰਗਤ ਜੀ ਪੰਜਾਬਾ ਜੀ ਨੂੰ, ਹੌਲੀ ਹੌਲੀ ਜਾਂਦੇ ਨੇ। ਜਾ ਕੇ ਮਾਤਾ ਉਹਨਾਂ ਦੇ ਨਿਹਾਲ ਸਿੰਘ ਨੂੰ ਕਹਿੰਦੇ ਨੇ ਕਿ ਭਾਈ ਮੇਰੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਏ ਨੇ, ਤੇ ਜਦੋਂ ਉਸ ਮਾਤਾ ਦੇ ਕੰਨਾਂ ਦੇ ਵਿੱਚ ਇਹ ਬੋਲ ਪੈਂਦੇ ਨੇ, ਦੁਬਾਰੇ ਪੁੱਛਦੀ ਹੈ ਕਿ ਤੁਸੀਂ ਕੀ ਆਖਿਆ ਹੈ, ਤੁਸੀਂ ਕੀ ਬੋਲ ਬੋਲੇ ਨੇ, ਮੈਨੂੰ ਦੁਬਾਰੇ ਸੁਣਾਓ। ਉਹ ਕਹਿਣ ਲੱਗੇ, ਮਾਤਾ ਮੇਰੇ ਘਰ ਦੇ ਵਿੱਚ ਸਤਿਗੁਰੂ ਗੁਰੂ ਬਾਜਾਂ ਵਾਲੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਏ ਨੇ, ਉਹ ਤੁਹਾਡੇ ਕੋਲੋਂ ਬਣਾਏ ਹੋਏ ਜਿਹੜੇ ਬਸਤਰ ਨੇ ਮੰਗਾ ਰਹੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਮਾਤਾ ਨੂੰ ਇੰਜ ਪ੍ਰਤੀਤ ਹੋਇਆ ਕਿ ਪਤਾ ਨਹੀਂ ਕਿੰਨੇ ਕੁ ਚਿਰਾਂ ਦੀ ਭੁੱਖੀ ਸੀ, ਕਿੰਨੇ ਕੁ ਚਿਰਾਂ ਦੀ ਉਸਦੇ ਅੰਦਰ ਪਿਆਸ ਲੱਗੀ ਹੋਈ ਸੀ ਕਿ ਮੈਂ ਸਤਿਗੁਰੂ ਜੀ ਨੂੰ ਤੱਕਣਾ ਹੈ, ਮਿਲਣਾ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਅੱਖਾਂ ਦੀ ਰੋਸ਼ਨੀ ਵੀ ਘੱਟ ਹੋ ਗਈ ਹੈ। ਤੱਕਦਿਆਂ ਤੱਕਦਿਆਂ ਜਦੋਂ ਉਹ ਬਸਤਰ ਸਤਿਗੁਰਾਂ ਜੀ ਨੂੰ ਦਿੱਤੇ, ਉਸ ਮਾਤਾ ਦੇ ਅੰਦਰ ਦਾ ਕੋਈ ਟਿਕਾਣਾ ਨਹੀਂ ਰਿਹਾ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਤਾਂ ਤੇ ਗੁਰੂ ਪਿਆਰੇ ਸਾਧ ਸੰਗਤ ਜੀਓ, ਉਸ ਸਮੇਂ ਫਿਰ ਸਤਿਗੁਰਾਂ ਜੀ ਨੇ ਉਸ ਮਾਤਾ ਨੂੰ ਬਖਸ਼ਿਸ਼ਾਂ ਦੇ ਕੇ ਨਿਹਾਲ ਕੀਤਾ। ਕਹਿਣ ਲੱਗੇ ਸਤਿਗੁਰਾਂ ਜੀ ਨੇ ਜਦੋਂ ਮਾਤਾ ਜੀ ਨੂੰ ਤੱਕਿਆ, ਉਸ ਦੀਆਂ ਅੱਖਾਂ ਦੀ ਵੀ ਰੋਸ਼ਨੀ ਹੈ ਜਿਹੜੀ ਠੀਕ ਹੋ ਗਈ। ਕਿਉਂਕਿ ਮੇਰੇ ਬਾਜਾਂ ਵਾਲੇ ਸਾਈਂ ਜਿਸ ਨੂੰ ਇੱਕ ਵਾਰ ਤੱਕ ਲੈਣ, ਉਸ ਦਾ ਜਨਮ ਮਰਨ ਕੱਟਿਆ ਜਾਂਦਾ ਹੈ, ਉਸ ਦੇ ਜਨਮਾਂ ਜਨਮਾਂ ਦੇ ਕੀਤੇ ਹੋਏ ਪਾਪ ਕੱਟੇ ਜਾਂਦੇ ਨੇ। ਗੁਰੂ ਪਿਆਰੇ ਸਾਧ ਸੰਗਤ ਜੀ, ਜਦੋਂ ਸਤਿਗੁਰਾਂ ਜੀ ਨੇ ਮਾਤਾ ਜੀ ਨੂੰ ਪਿਆਰ ਦੀ ਨਿਗਾਹ ਦੇ ਨਾਲ ਤੱਕਿਆ, ਰਹਿਮਤ ਦੀ ਨਿਗਾਹ ਦੇ ਨਾਲ ਤੱਕਿਆ, ਉਸ ਮਾਤਾ ਦਾ ਜਨਮ ਮਰਨ ਕੱਟਿਆ ਗਿਆ। ਆਖੋ ਸਤਿਨਾਮ ਸ਼੍ਰੀ। ਉਸ ਸਮੇਂ ਗੁਰੂ ਪਿਆਰੇ ਸਾਧ ਸੰਗਤ ਜੀ ਫਿਰ ਸਤਿਗੁਰਾਂ ਜੀ ਨੇ ਉਹ ਨੀਲੇ ਰੰਗ ਦਾ ਜਿਹੜਾ ਬਸਤਰ ਹੈ, ਚੋਲਾ ਹੈ, ਪਹਿਨਣਾ ਕੀਤਾ। ਤੇ ਉੱਥੇ ਹੀ ਗੁਰੂ ਪਿਆਰੇ ਸਾਧ ਸੰਗਤ ਜੀਓ ਭਾਈ ਨਬੀ ਖਾਨ ਉਹ ਸਤਿਗੁਰਾਂ ਜੀ ਨੂੰ ਦੋ ਭਰਾ ਆ ਕੇ ਮਿਲਦੇ ਨੇ ਤੇ ਉੱਚ ਦਾ ਪੀਰ ਬਣਾ ਕੇ ਸਤਿਗੁਰਾਂ ਜੀ ਨੂੰ ਅੱਗੇ ਦੇ ਸਫ਼ਰ ਵਾਸਤੇ ਲੈ ਕੇ ਜਾਂਦੇ ਨੇ। ਤੇ ਗੁਰੂ ਪਿਆਰੇ ਸਾਧ ਸੰਗਤ ਜੀਓ ਫਿਰ ਸਤਿਗੁਰੂ ਜੀ ਦਮਦਮਾ ਸਾਹਿਬ ਦੀ ਧਰਤੀ ਉੱਤੇ ਪਹੁੰਚ ਕਰਕੇ ਉੱਥੇ ਜਿਹੜਾ ਹੈਗਾ ਫਿਰ ਉੱਥੋਂ ਹੀ ਇਸ ਹੀ ਸਮੇਂ ਦੇ ਵਿੱਚ ਸਤਿਗੁਰੂ ਜੀ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਭੇਜਦੇ ਨੇ। ਤੇ ਗੁਰੂ ਪਿਆਰੇ ਸਾਧ ਸੰਗਤ ਜੀ ਫਿਰ ਦਮਦਮਾ ਸਾਹਿਬ ਦੀ ਧਰਤੀ ਉੱਤੇ ਕੁਝ ਸਮਾਂ ਟਿਕਦੇ ਨੇ। ਤੇ ਅੱਗੇ ਦਾ ਜੋ ਇਤਿਹਾਸ ਹੈ, ਕਿਵੇਂ ਮਾਤਾ ਜੀ ਦਿੱਲੀ ਦੇ ਦਿੱਲੀ ਤੋਂ ਆਉਂਦੇ ਨੇ ਤੇ ਸਾਹਿਬਜ਼ਾਦਿਆਂ ਬਾਰੇ ਪੁੱਛਦੇ ਨੇ ਤੇ ਸਤਿਗੁਰੂ ਜੀ ਉਹਨਾਂ ਨੂੰ ਕੀ ਦੱਸਦੇ ਨੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਕੀ ਕਿਵੇਂ ਸ਼ਹੀਦੀ ਹੁੰਦੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਆਪ ਜੀ ਦੇ ਨਾਲ ਵਿਚਾਰਾਂ ਦੀ ਸਤਿਗੁਰੂ ਜੀ ਕਿਰਪਾ ਵਿਚਾਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ ਆਪਣਾ ਇਤਿਹਾਸ ਆਪ ਹੀ ਬਿਆਨ ਕਰਾ ਲੈਣ ਤੇ ਸਾਨੂੰ ਬੋਲਣ ਦਾ ਤੇ ਸੰਗਤ ਜੀ ਨੂੰ ਸੁਣਨ ਦਾ ਸਤਿਗੁਰੂ ਜੀ ਬਲ ਤੇ ਉੱਦਮ ਬਖਸ਼ਿਸ਼ ਕਰਨ। ਸੋ ਗੁਰੂ ਪਿਆਰੇ ਸਾਧ ਸੰਗਤ ਜੋ ਇਤਿਹਾਸ ਦੀ ਵਿਚਾਰ ਕਰਦੇ ਆ, ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਮਾਫ ਕਰ ਲੈਣੀਆਂ। ਆਓ ਅਰਦਾਸਾਂ ਦੇ ਵਿੱਚ ਸ਼ਾਮਲ ਹੋਈਏ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਈ ਦਾਈ ਦਾਇਆ, ਖਿਲੈ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ। ਕਰਮੀ ਆਪੋ ਆਪਣੀ ਕੇ ਨੇੜੇ ਕੇ ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।